ਨਸ਼ਾ ਮੁਕਤੀ ਮੋਰਚਾ ਟੀਮ ਨਾਲ ਕੈਂਡਲ ਮਾਰਚ ਕੱਢਿਆ ਗਿਆ। ਨੌਜਵਾਨਾਂ ਨੂੰ ਨਸ਼ਾ ਮੁਕਤ ਜੀਵਨ ਦਾ ਸੁਨੇਹਾ ਅੰਤਰਰਾਸ਼ਟਰੀ ਨਸ਼ਾ ਰੋਕਥਾਮ ਦਿਵਸ ਤੇ ਦਿੱਤਾ ਗਿਆ। Hoshiarpur ਵਿਧਾਨ ਸਭਾ ਹਲਕੇ ਵਿੱਚ ਇੱਕ ਖਾਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੀ ਅਗਵਾਈ ਵਿਧਾਇਕ Brahm Shankar Jimpa ਤੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਕੀਤੀ। ਇਹ ਕੈਂਡਲ ਮਾਰਚ ਸ਼ਹਿਰ ਦੇ ਘੰਟਾਘਰ ਚੌਂਕ ਤੋਂ ਮਹਾਰਿਸ਼ੀ ਬਾਲਮੀਕ ਚੌਂਕ ਤੱਕ ਕੱਢਿਆ ਗਿਆ। ਇਸ ਮੁਹਿੰਮ ਦਾ ਉਦੇਸ਼ ਨੌਜਵਾਨਾਂ ਤੇ ਆਮ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਜਾਣੂ ਕਰਵਾਉਣਾ ਹੈ।
ਐਂਟੀ ਡਰੱਗਸ ਡੇ ਹੈ। ਪੰਜਾਬ ਸਰਕਾਰ ਯੁੱਧ ਨਸ਼ਿਆਂ ਦੇ ਵਿਰੁੱਧ ਆਲਰੇਡੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਲੀਡਰਸ਼ਿਪ, ਸਾਡੇ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉਹ ਉਹਨਾਂ ਦਾ ਉਹਨਾਂ ਨੇ ਇਸ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਸਾਰੀ ਪਾਰਟੀ ਨੂੰ, ਔਰ ਮਾਨਯੋਗ ਮਨੀਸ਼ ਸਿਸੋਦੀਆ ਜਿਹੜੇ ਪ੍ਰਭਾਰੀ ਆ, ਉਹ ਦੇਖ ਰਹੇ ਪੰਜਾਬ ਨੂੰ ਅੱਜ। ਇਹ ਸਾਰੇ ਰਲ ਕੇ ਜਿਹੜਾ ਐਂਟੀ ਡਰੱਗਸ ਮੂਵਮੈਂਟ ਜਿਹੜੀ ਹੈ, ਅਸੀਂ ਯੁੱਧ ਨਸ਼ਿਆਂ ਵਿਰੁੱਧ ਆਲਰੇਡੀ ਚਲਾ ਰਹੇ ਸੀ ਔਰ ਹਰੇਕ ਪੰਜਾਬ ਦੇ ਨੁੱਕਰ ਤੇ, ਹਰੇਕ ਪਿੰਡ 'ਚ, ਹਰੇਕ ਸ਼ਹਿਰ 'ਚ, ਹਰੇਕ ਗਲੀ 'ਚ ਚੱਲ ਰਿਹਾ ਸੀ, ਜਿਹਦਾ ਰਿਜ਼ਲਟ ਵੀ ਨਜ਼ਰ ਆ ਰਿਹਾ। ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦੀ ਟੀਮਾਂ ਹਰੇਕ ਪੰਜਾਬ ਦੇ ਹਰੇਕ ਜ਼ਿਲ੍ਹੇ, Hoshiarpur ਦੇ ਵਿੱਚ ਵੀ ਸਾਡੇ ਪੁਲਿਸ ਕਪਤਾਨ ਜਿੰਨੇ ਆ, ਉਹਨਾਂ ਦੇ ਅ- ਅਧੀਨ ਜਿਹੜਾ ਹੈ। ਔਰ ਮੈਂ ਇੱਥੋਂ ਪੁਲਿਸ ਮੁਲਾਜ਼ਮਾਂ ਨੂੰ ਵੀ ਤੁਹਾਡੇ ਥਰੂ ਅੱਜ ਮੈਸੇਜ ਦੇਣਾ ਚਾਹੁੰਦਾ ਕਿ ਤੁਹਾਡੇ ਏਰੀਆ ਦੇ ਵਿੱਚ ਕਿਤੇ ਵੀ ਚਿੱਟਾ ਅਗਰ ਵਿਕਦਾ ਹੈ ਤਾਂ ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਪੂਰੇ ਕਾਮਯਾਬ ਅਫਸਰ ਨਹੀਂ ਹੈ। ਔਰ ਔਰ ਇਹਦੀ ਜਿਹੜੀ ਕਮਾਈ ਹੈ, ਸਭ ਤੋਂ ਖਤਰਨਾਕ ਹੈ। ਇਹ ਤੁਹਾਡਾ ਮਤਲਬ ਇਸ ਤੋਂ ਗੰਦੀ ਕੋਈ ਕਮਾਈ ਨਹੀਂ ਹੋ ਸਕਦੀ, ਜਿਹੜਾ ਜਿਹਦਾ ਬਰਬਾਦੀ ਦਾ ਕਾਰਨ ਕਿਤੇ ਪਰਿਵਾਰਾਂ ਦਾ ਬਣੇ। ਔਰ ਕਿਸੇ ਦੀ ਬਦਦੁਆ ਇਕੱਠਾ ਕਰਨ ਤੋਂ ਬਜਾਓ ਆਪਣੀ ਨੇਕ ਕਮਾਈ ਤੇ। ਮੈਂ ਨਾ ਜਿਹੜੇ ਬੰਦੇ ਕੰਮ ਕਰਦੇ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਮੈਸੇਜ ਕਰਦਾ, ਉਹ ਇਸ ਕੰਮ ਤੋਂ ਤਿਲਾਂਜਲੀ ਲੈਣ ਔਰ ਬਚਣ, ਪ੍ਰਮਾਤਮਾ ਦਾ ਆਸ਼ੀਰਵਾਦ ਲੈਣ, ਲੋਕਾਂ ਦਾ ਆਸ਼ੀਰਵਾਦ ਲੈਣ, ਮਾਵਾਂ ਦੀਆਂ ਬਦਦੁਆਵਾਂ ਤੋਂ ਬਚਣ। ਦੇਖੋ, ਮੈਂ ਜਿਹੜਾ ਕਾਨੂੰਨ ਆਪਣਾ ਕੰਮ ਕਰਦਾ, ਉਹਨਾਂ ਕੋਲ ਸਾਰੇ ਸਾਧਨ ਮੌਜੂਦ ਹੈ, ਵਕੀਲ ਸਾਹਿਬਾਨ ਮੌਜੂਦ ਹੈ। ਅਗਰ ਆਪਾਂ ਨੂੰ ਕੋਈ ਸੰਪਤੀ ਦਾ ਬਿਊਰਾ ਦੇਣਾ ਪੈਂਦਾ, ਮੈਂ ਨਹੀਂ ਕਹਿੰਦਾ, ਮੈਂ ਕਿਸੇ ਦੇ ਨਾਂ ਲੈ ਕੇ ਮੈਂ ਕੋਈ ਗੱਲ ਨਹੀਂ ਕਰ ਰਿਹਾ, ਤੁਸੀਂ ਜ਼ਰੂਰ ਕੁਐਸਚਨ ਕੀਤਾ, ਬਟ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਅਗਰ ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਜਿਹੜਾ ਹੁਣ ਅਸੀਂ ਇਹ ਜਨ ਲੋਕ ਲਹਿਰ ਬਣਾਈ ਹੈ ਮਾਨਯੋਗ ਮੁੱਖ ਮੰਤਰੀ ਜੀ ਨੇ, ਲੋਕਾਂ ਨੂੰ ਅਸੀਂ ਨਾਲ ਲਿਆ, ਸਾਰੀ ਦੁਨੀਆ ਨੂੰ ਨਾਲ ਲਿਆ। ਅੱਜ ਪੰਜਾਬ ਦਾ ਸਾਢੇ ਤਿੰਨ ਕਰੋੜ ਪੰਜਾਬੀ ਅੱਜ ਉੱਠ ਕੇ ਇਸ ਮੁਹਿੰਮ ਨੂੰ ਤੁਰਿਆ ਡਰੱਗਸ ਨੂੰ ਖਤਮ ਕਰਨ ਲਈ, ਚਿੱਟੇ ਨੂੰ ਪੰਜਾਬ ਚੋਂ ਬਾਹਰ ਕੱਢਣ ਲਈ। ਅਗਰ ਸਤਾਰਾਂ ਅਠਾਰਾਂ ਸਾਲ ਪਹਿਲਾਂ ਇਹਨਾਂ ਦੀਆਂ ਸਰਕਾਰਾਂ ਨੇ ਇਹ ਉਪਰਾਲਾ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਪੰਜਾਬ ਦੇ ਹਜ਼ਾਰਾਂ ਨੌਜਵਾਨ ਜਿਹੜੇ ਆ, ਉਹਨਾਂ ਦੀ ਜ਼ਿੰਦਗੀ ਬਚ ਜਾਂਦੀ, ਜਿਨ੍ਹਾਂ ਕਰਕੇ ਅੱਜ ਅਸੀਂ ਮੋਮਬੱਤੀਆਂ ਲਾ ਕੇ ਉਹਨਾਂ ਦੀ ਯਾਦ ਦੇ ਵਿੱਚ, ਤਾਂ ਕਿ ਹੋਰ ਕੋਈ ਨੌਜਵਾਨ ਜਿਹੜਾ ਹੈ ਪੰਜਾਬ ਦਾ ਆਪਣੀ ਜਾਨ ਨਾ ਗਵਾਵੇ। ਔਰ ਨਾਲ ਨਾਲ ਸਾਡੇ ਰੈਹੈਬਿਲਿਟੇਸ਼ਨ ਸੈਂਟਰ ਜਿਹੜਾ ਹੈ, ਉਹਦਾ ਫਾਇਦਾ ਅਗਰ ਕਿਸੇ ਨੂੰ ਲੱਗਦਾ, ਉੱਥੇ ਕੋਈ ਖਰਚਾ ਨਹੀਂ ਹੈ ਔਰ ਮੇਰਾ ਖਿਆਲ ਹੈ ਉੱਥੇ ਹਰੇਕ ਫੈਸਿਲਿਟੀ ਦੁਨੀਆ ਦੀ ਮੌਜੂਦ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।